ਮੈਨੂੰ ਲੱਗਦਾ ਹੈ ਵੀ ਇਹ ਪੰਜਾਬ ਦਾ ਤਾਂ ਕੋਈ ਮਾਈਂਡਸੈਟ ਪੰਜਾਬ 'ਚ ਬਸਣ ਵਾਲੇ ਦਾ ਹੋ ਨਹੀਂ ਸਕਦਾ ਇਦਾਂ ਇਹੋ ਜਿਹੀ ਸਕੀਮ ਨੂੰ ਪਾਸ ਕਰਨ ਦਾ। ਇਹ ਪਿੱਛੇ ਕੇਜਰੀਵਾਲ ਐਂਡ ਪਾਰਟੀ ਬੈਠੀ ਹੋ, ਉਹਨਾਂ ਨੂੰ ਲੋਕ ਪਹਿਲਾਂ ਹੀ ਕਹਿੰਦੇ ਸੀ ਕਿ ਵੀ ਇੱਕ ਸਾਲ ਤੋਂ ਰੌਲਾ ਪਿਆ ਹੋਇਆ ਵੀ ਦਿੱਲੀ ਤੋਂ ਲੁਟੇਰੇ ਆ ਕੇ ਲੁੱਟਣ ਲੱਗ ਗਏ। ਮੈਨੂੰ ਲੱਗਦਾ ਵੀ ਉਹ ਹੁਣ ਉਹਨਾਂ ਨੇ ਆਪਣਾ ਇੱਕ ਵੱਡਾ ਹਥਿਆਰ ਵਰਤਿਆ ਵੀ ਇੱਕੋ ਇੱਕੋ ਸੱਟ 'ਚ ਸਾਰਾ ਕੁਝ ਲੁੱਟ ਕੇ ਲੈ ਜਾਓ। ਔਰ ਮੈਨੂੰ ਅਫਸੋਸ ਇਸ ਗੱਲ ਦਾ ਹੈ ਵੀ ਪੰਜਾਬੀ ਇੰਨਾ ਕਦੇ ਲੰਮੇ ਨਹੀਂ ਪਏ। ਜੇ ਹੁਣ ਕੇਜਰੀਵਾਲ ਐਂਡ ਪਾਰਟੀ ਇਹਨਾਂ ਤੇ ਭਾਰੂ ਹੋ ਗਈ, ਆਮ ਲੋਕਾਂ 'ਚ ਚਰਚਾ ਹੈ ਵੀ ਇਹਨਾਂ ਦੇ ਪੱਲੇ ਤਾਂ ਕੁਝ ਨਹੀਂ। ਮੁੱਖ ਮੰਤਰੀ ਤਾਂ ਮੁੱਖ ਮੰਤਰੀ ਵਾਂਗ ਬਿਹੇਵ ਹੀ ਨਹੀਂ ਕਰਦਾ, ਹਰੇਕ ਨੂੰ ਮਜ਼ਾਕ 'ਚ ਉਡਾ ਦਿੰਦਾ ਗੱਲ ਨੂੰ। ਉਹਨੂੰ ਪਤਾ ਹੈ ਮੈਂ ਅੰਦਰੋਂ ਖੋਖਲਾ, ਮੇਰੀ ਕਿਹੜਾ ਚੱਲਦੀ ਹੈ, ਮੇਰੇ ਤਾਂ ਗਰਦਨ ਮਰੋੜ ਕੇ ਦਸਤਖਤ ਕਰਵਾਉਂਦੇ ਨੇ, ਅੰਗੂਠਾ ਲਵਾਉਂਦੇ ਨੇ।
ਇਹ ਤੁਹਾਨੂੰ ਲੱਗਦਾ ਵੀ ਮੁੱਖ ਮੰਤਰੀ ਅੰਦਰੋਂ ਇਹ ਚੀਜ਼ ਨਹੀਂ ਚਾਹੁੰਦਾ, ਲੇਕਿਨ ਮਜਬੂਰੀ, ਜਿਵੇਂ ਤੁਸੀਂ ਕਿਹਾ ਵੀ ਗਲ 'ਚ ਅੰਗੂਠਾ ਦੇ ਕੇ ਕਿਸੇ ਤਰੀਕੇ ਨਾਲ ਦਬਾਅ ਪਾ ਕੇ ਕਰਵਾਇਆ ਜਾ ਰਿਹਾ ਹੈ?
ਇਹੀ ਵਜ੍ਹਾ ਹੈ, ਅੱਜ ਤੱਕ ਹਮੇਸ਼ਾ ਹਾਊਸਿੰਗ ਡਿਪਾਰਟਮੈਂਟ ਦਾ ਚੇਅਰਮੈਨ ਚੀਫ ਮਿਨਿਸਟਰ ਰਿਹਾ ਹੈ। ਇਹ ਹਿਸਟਰੀ ਬਦਲਤੀ ਉਹਨਾਂ ਨੇ ਤਾਂ, ਉਹਦੇ ਕੋਲੋਂ ਚੀਫ ਮਿਨਿਸਟਰ ਤੋਂ ਚੇਅਰਮੈਨਸ਼ਿਪ ਖੋਹ ਲਈ ਉਹਦੀ, ਉਹ ਚੀਫ ਸੈਕਟਰੀ ਨੂੰ ਬਣਾਤਾ। ਚੀਫ ਸੈਕਟਰੀ ਵੀ ਡਰਦਾ ਹੈ, ਉਹਨੇ ਕਹਿਤਾ ਜੀ ਇੱਕ ਕਮੇਟੀ ਬਣਾ ਲਓ। ਜਿਹੜੀ ਟੀਮ ਇੱਥੇ ਇਸ ਵੇਲੇ ਪੰਜਾਬ 'ਚ ਰੂਲ ਕਰ ਰਹੀ ਹੈ, ਉਹ ਧੌਂਸ ਨਾਲ ਇਹਨਾਂ ਦੇ ਕੋਲੋਂ ਕੰਮ ਲੈ ਰਹੀ ਹੈ। ਇਹਨਾਂ 'ਚ ਹਿੰਮਤ ਨਹੀਂ ਉਹਨਾਂ ਦੇ ਅੱਗੇ ਖੜਨ ਦੀ। ਮੈਨੂੰ ਇੱਕ ਗੱਲ ਦਾ ਜ਼ਰੂਰ ਅਫਸੋਸ ਹੈ, ਇਹ ਕਿਉਂ ਮਾਪੇ ਮਰ ਗਏ ਇਹਨਾਂ ਦੇ, ਇਹ ਕਿਉਂ ਨਹੀਂ ਏਡੇ ਵੱਡੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ? ਕੁਰਸੀ ਤਾਂ ਸਭ ਕੁਝ ਨਹੀਂ ਹੈ, ਆਪਣੇ ਲੋਕ ਸਭ ਕੁਝ ਹੁੰਦੇ ਨੇ। ਉਹ ਜਿਹੜੇ ਦਿੱਲੀ ਵਾਲੇ ਧਾੜਵੀ ਨੇ ਨਾ, ਪੰਜਾਬ ਵਾਲਿਆਂ ਨੂੰ ਲੜਨਾ ਆਉਂਦਾ ਹੈ। ਪੰਜਾਬ ਵਾਲੇ ਅਫਗਾਨਿਸਤਾਨ ਦੇ ਧਾੜਵੀਆਂ ਨਾਲ ਲੜਦੇ ਰਹੇ ਆ, ਉਹਨਾਂ ਨੂੰ ਛੇੜ ਲਿਆ ਇਹਨਾਂ ਨੇ। ਚੰਗਾ ਹੋਊ ਹੁਣ ਵੀ ਇਹ ਵਾਪਸ ਲੈ ਲੈਣ ਪਾਲਿਸੀ। ਪੰਜਾਬ ਦੇ ਲੋਕਾਂ ਨੇ ਨਹੀਂ ਦਬਣਾ।